ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਸੱਤ ਅੱਠ ਪਸ਼ੂ ਵਿਖਾਵਾਂਗੇ, ਤੋਕੜਾਂ ਗੱਬਣਾ ਤੇ ਉੱਚੇ ਬੱਚੇ ਵਾਲੀਆਂ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਜਾਣ ਲੈਂਦੇ ਆ ਜਾਣਕਾਰੀ ਪਸ਼ੂਆਂ ਦੇ ਬਾਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਲਾਤੀ ਫੇਰ ਮੰਡੀ ਅੱਜ?
ਹਾਂਜੀ ਵੀਰ ਜੀ, ਮਹਾਰਾਜ ਗੁਰੂ ਰਾਮਦਾਸ ਮੰਡੀ ਲਵਾਈ ਰੱਖਦਾ ਜੇ।
ਚਲੋ ਵਧੀਆ ਵਧੀਆ।
ਹਾਂਜੀ।
ਤੇ ਕਿਹੜੇ ਏਰੀਏ 'ਚ ਪੁੱਟੀ ਜਾਂਦੇ ਜੇ ਮਾਲ?
ਤੇ ਵੀਰ ਮੈਂ ਨਾ ਵੀਰ ਜੀ, ਲੋਕੀ ਕਹਿੰਦੇ ਲੱਭਦਾ ਨਹੀਂ ਤੇ ਇੱਧਰ ਵੇਖੋ ਮੇਲੇ ਲੱਗੇ ਆ, ਮਹਾਰਾਜ ਨੇ ਮੇਲੇ ਲਾਏ ਆ।
ਸਹੀ ਗੱਲ ਯਾਰ, ਮੇਲੇ ਵਾਲਾ ਮਾਹੌਲ ਹੀ ਬਣਾਇਆ ਬਾਈ ਨੇ ਘਰੇ ਹੀ।
ਵੀਰ ਜੀ, ਪਿਆਰ ਵੀ ਦੁਨੀਆ ਇੰਨਾ ਕੁ ਕਰਦੀ ਆ ਨਾ, ਤੇ ਜੇ ਆਪਾਂ ਮੰਨ ਲਓ ਵੀ ਉਹ ਗੱਲ ਸੱਚਾ ਸੁੱਚਾ ਕੰਮ ਕਰਾਂਗੇ ਨਾ, ਸੱਚਾ ਸੌਦਾ, ਤੇ ਹਰ ਕੋਈ ਨਾਲ ਜੁੜਦਾ ਆਪਣੇ।
ਹਾਂਜੀ ਹਾਂਜੀ,
ਤੇ ਵੀਰ ਭਰਾ ਇੰਨਾ ਕੁ ਯਕੀਨ ਕਰਦੇ ਆ ਵੀ ਧਾਰ ਵੀ ਨਹੀਂ, ਇੱਕ ਕੋਈ ਬੰਦੇ ਤੇ ਧਾਰ ਵੀ ਨਹੀਂ ਮਾਰ ਕੇ ਵਹਿੰਦੇ ਤੇ ਕਹਿੰਦੇ ਵੀਰ ਘੱਲ ਦੇ ਲੱਦ ਗਏ।
ਠੀਕ ਹੈ ਠੀਕ ਹੈ ਜੀ।
ਤੇ ਜੇ ਉਹਨਾਂ ਦਾ ਯਕੀਨ ਆਪਾਂ ਤੋੜੀਏ ਨਾ ਤੇ ਮਾੜੀ ਗੱਲ ਆ, ਮਾੜੀ ਗੱਲ ਆ, ਫਿਰ ਆਪਣੇ ਨੂੰ ਆਪਾਂ ਨੂੰ ਹਾਨੀ ਹੁੰਦੀ ਆ।
ਅੱਛਾ ਜੀ। ਮਾੜੀ ਗੱਲ ਹੈ, ਮਾੜੀ ਗੱਲ ਹੈ। ਹਾਂਜੀ।
ਤੇ ਜੇ ਕੋਈ ਵੀਰ ਭਰਾ ਇੰਨਾ ਮੰਨ ਲਓ ਵੀ ਦਿਲੋਂ ਪਿਆਰ ਕਰਦਾ ਤੇ ਉਹਦੇ ਨਾਲ ਮਾੜੀ ਮਾੜਾ ਨਹੀਂ ਕਰਨਾ।
ਹੋ ਜਾ ਕੇ ਜਾਣਾ ਤੇ ਕਰਾਈਏ ਤੇਰੀ ਇੰਟਰੋਡਕਸ਼ਨ
ਤੇ ਹਾਂਜੀ,
ਹੋਇਆ।
ਇਹ ਆਪਣੇ ਵੀਰ ਡਾਕਟਰ ਸਾਹਿਬ ਹੋਣੀ ਆ ਤੇ ਮੱਝਾਂ
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਮੱਝਾਂ ਕੁਝ ਵਿੱਚ ਤੋਕੜਾ ਗੱਭਣਾ ਸੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਵੀਰ ਜੀ।
ਹਾਂਜੀ,
ਠੀਕ, ਚਲੋ ਵਧੀਆ ਹੀ ਚਾਹੀਦਾ ਜੀ। ਹੋਰ?
ਬਸ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਮਾਲ ਵੀਰ ਜੀ ਕੁਛ ਨਾ ਹੁਣੇ ਆਇਆ ਵਾ ਆਪਣੇ ਕੋਲ, ਮੰਨ ਲਓ ਵੀ ਥੋੜਾ ਟਾਈਮ ਹੋਇਆ ਤੁਹਾਡੇ ਤੋਂ ਆਉਣ ਤੋਂ ਪਹਿਲਾਂ।
ਅੱਛਾ ਜੀ।
ਤੇ ਮਾਲ ਮੇਰੀ ਇੱਕ ਇਹੋ ਚੀਜ਼ ਆ ਵੀ ਹੱਥੀਂ ਚੈੱਕ ਕਰਾਇਆ ਹੋਵੇ ਨਾ ਤੇ ਫਿਰ ਅਗਲੇ ਨੂੰ ਤਸੱਲੀ ਦੇ ਸਕਦੇ ਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ।
ਇਹ ਆਪਣੇ ਡਾਕਟਰ ਸਾਹਿਬ ਹਰ ਕੋਈ ਮੱਝ ਇਹੋ ਹੀ ਚੈੱਕ ਕਰਦੇ ਨੇ ਜਦੋਂ ਵੀ ਆਉਂਦੀ ਆ।
ਅੱਛਾ ਜੀ।
ਤੇ ਹੁਣ ਵੀ ਮਾਲ ਵਿੱਚ ਤੋਕੜਾ ਗੱਬਣਾ ਆਪਾਂ ਚੈੱਕ ਕਰਾ ਲਈਆਂ ਵਾ।
ਇਹ ਬਾਈ ਸਾਹਿਬ ਡਾਕਟਰ ਸਾਹਿਬ ਕੋਲ ਜਾਣਕਾਰੀ ਲਈਏ। ਤੇ ਡਾਕਟਰ ਸਾਹਿਬ, ਕਿੰਨੇ ਦਿਨਾਂ ਦਾ ਆਪਾਂ ਪਸ਼ੂ ਪਾਸ ਕਰ ਦਿੰਦੇ ਆ?
ਹਾਂਜੀ ਭਾਜੀ। ਚਾਲੀ ਦਿਨਾਂ ਦੇ ਵਿੱਚ ਹੀ ਕਰ ਦਈਦਾ ਪਾਸ।
ਪੂਰਾ ਓਕੇ ਕਨਫਰਮ?
ਓਕੇ ਭਾਜੀ।
ਹਾਂ, ਠੀਕ ਹੈ ਠੀਕ ਹੈ ਜੀ।
ਹਾਂਜੀ ਭਾਜੀ।
ਨਾਂ ਤੇ ਐਡਰੈਸ।
ਤੇ ਆਪਣਾ ਵੀਰ ਜੀ ਨਾਮ ਤੇ ਇੱਕ ਨਾ ਫੋਨ ਨੰਬਰ ਵੀ ਆਪਣਾ ਬੋਲ ਦਿਓ।
ਨਾਮ ਮੇਰਾ ਵੀਰ ਜੀ ਬੰਟੀ ਸਿੰਘ ਆ। ਫੋਨ ਨੰਬਰ ਮੇਰਾ ਬਾਹਠ ਅੱਸੀ ਤਿਰਾਨਵੇਂ ਛਿਆਨਵੇਂ ਚਾਲੀ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਜਿਹੜੇ ਵੀਰ ਭਰਾ ਨੂੰ ਲੋੜ ਪੈਂਦੀ ਆ, ਵੀਰ ਹਰ ਵਕਤ ਹੀ ਫੋਨ ਚੁੱਕ ਲੈਂਦਾ, ਚਾਹੇ ਅੱਧੀ ਰਾਤ ਹੀ ਲਾ ਦਿਓ ਵੀਰ ਨੂੰ ਤੇ ਅੱਧੀ ਰਾਤ ਹੀ ਫੋਨ ਚੁੱਕ ਲਓ। ਇਸ ਗੱਲੋਂ ਬਹੁਤ ਹੀ ਜ਼ਿਆਦਾ ਇਹਦੀ ਸਿਫਤ ਆ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਇੱਕ ਨਾਮ ਤੁਸੀਂ ਵੀ ਦੱਸ ਦੱਸ ਦਿਓ ਸ਼ੇਰੇ ਵੀਰ।
ਮੇਰਾ ਨਾਮ ਸ਼ੇਰਾ ਜੀ, ਪਿੰਡ ਮਾਲਾਕੀੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਕਰੀਏ ਵੀਰ ਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ? ਠੀਕ ਹੈ ਠੀਕ ਹੈ। ਦੱਸਿਓ ਪਹਿਲੇ ਨੰਬਰ ਤੇ ਝੋਟੀ ਕੀ ਕੀ ਹਿਸਾਬ ਕਿਤਾਬ ਇਹਦਾ?
ਇਹ ਵੀਰ ਜੀ ਪਹਿਲੇ ਸੂਏ ਝੋਟੀ ਸੂਈ ਆ।
ਅੱਛਾ ਜੀ।
ਤੇ ਮੰਨ ਲਓ ਵੀ ਘਰ ਵਾਲੇ ਬੰਦਿਆਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਵੀ ਇੱਕ ਮਹੀਨਾ ਤੇ ਇਹਨੂੰ ਦਸ ਦਿਨ ਹੋ ਗਏ ਆ ਬਣੀ ਨੂੰ।
ਅੱਛਾ ਜੀ।
ਤੇ ਮੈਂ ਡਾਕਟਰ ਸਾਹਿਬ ਉਹਨਾਂ ਨੂੰ ਕਿਹਾ ਸੀ ਵੀ ਚੈੱਕ ਕਰ ਲਈਏ, ਉਹ ਕਹਿੰਦੇ ਵੀ ਨਹੀਂ ਅਜੇ ਨਹੀਂ, ਆਪਾਂ ਲਾਗੇ ਖਲੋਤੇ ਨੇ, ਉਹ ਕਹਿੰਦੇ ਵੀ ਅਜੇ ਨਹੀਂ ਚੈੱਕ ਕਰਨੀ, ਅਜੇ ਟਾਈਮ ਬਿਲਕੁਲ ਘੱਟ ਆ, ਕੋਈ ਪਤਾ ਨਹੀਂ ਲੱਗਣਾ।
ਠੀਕ ਹੈ ਜੀ। ਅੱਛਾ ਜੀ।
ਆਪਾਂ ਤਰ੍ਹਾਂ ਹਰ ਇੱਕ ਬੰਦੇ ਨੂੰ ਇਹ ਦੱਸ ਸਕਦੇ ਆ ਵੀ ਇੰਨਾ ਕੁ ਟਾਈਮ ਇਹਨੂੰ ਮੰਨ ਲਓ ਵੀ ਹੋ ਗਿਆ ਵਾ।
ਠੀਕ ਹੈ ਠੀਕ ਹੈ।
ਤੇ ਮੰਨ ਲਓ ਵੀ ਸੌ ਪਰਸੈਂਟ ਕੋਈ ਝੋਟੀ ਖਲੋਤੀ ਹੋਊਗੀ ਜਿਹੜਾ ਇੰਨਾ ਟਾਈਮ ਲੰਘ ਗਿਆ।
ਅੱਛਾ ਜੀ।
ਤੇ ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ ਚੋਈ ਅੱਧੀ ਕੁ ਮੈਂ ਤੇ ਅੱਧੀ ਥੱਲੇ ਆ, ਇਹਦੇ ਕੋਲ ਸੱਤ ਕੁ ਲੀਟਰ ਦੁੱਧ ਆ ਤੇ ਕੱਟੀ ਵੀਰ ਜੀ ਇਹਦੇ ਮਗਰ ਇੰਨੀ ਕੁ ਸ਼ਾਨਦਾਰ ਆ ਨਾ, ਲੇਖਾ ਹੀ ਗਾਂ ਦਾ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਕੋਈ ਵੀਰ ਕੋ ਜਿਹਦੇ ਕੋਲ ਰਹੀ ਨਾ ਝੋਟੀ, ਉਹ ਕਹਿੰਦਾ ਵੀ ਮੈਂ ਘਰ ਜੋਗਾ ਦੁੱਧ ਚੋਂਦਾ ਰਿਹਾ ਤੇ ਬਾਕੀ ਸਾਰਾ ਹੀ ਕੱਟੀ ਪੀਂਦੀ ਰਹੀ ਆ, ਤੇ ਨਾਲ ਮੈਂ ਫੀਡ ਵੀ ਕੱਟੀ ਨੂੰ ਚਾਲੂ ਕੀਤੀ, ਫੀਡ ਪਾਉਂਦਾ ਰਿਹਾ।
ਅੱਛਾ ਜੀ।
ਕੱਟੀ ਵੀਰ ਜੀ ਅਜੇ ਮੰਨ ਲਓ ਸਾਰੀ ਚੌਂ ਮਹੀਨਿਆਂ ਦੀ ਆ ਤੇ ਵੇਖਣ ਨੂੰ ਐ ਲੱਗੂ ਜਿਵੇਂ ਡੇਢ ਸਾਲ ਦੀ ਹੁੰਦੀ ਆ।
ਠੀਕ ਹੈ, ਠੀਕ ਹੈ।
ਉਹ ਆਪਾਂ ਬਾਅਦ ਚ ਵਿਖਾਉਣੇ, ਪਹਿਲਾਂ ਝੋਟੀ ਵੇਖੋ ਤੁਸੀਂ।
ਅੱਛਾ ਜੀ। ਖੋਲੋ ਬਾਈ ਜੀ, ਹਰਾ ਲਾਇਓ, ਆਜੋ। ਲਓ ਬਾਈ ਜੀ, ਚੈੱਕ ਕਰੋ ਕੱਦ ਕਾਠ ਝੋਟੀ ਦਾ, ਬਹੁਤ ਹੀ ਚੰਗਾ ਵਾ।
ਝੋਟੀ ਆਪ ਵੀ ਬੜੀ ਸੁਨੱਖੀ ਹੈ ਵੀਰ ਜੀ, ਪੂਰੇ ਵੱਡੇ ਕੱਦ ਵਜਨ ਵਾਲੀ ਹੈ, ਪੂਰੇ ਵੱਡੇ ਕੱਦ ਵਜਨ ਵਾਲੀ।
ਠੀਕ ਹੈ ਬਾਈ, ਐਨ ਜੈਡ ਬਲੈਕ ਆ ਗਈ ਆ ਤੇ ਸੱਤ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ।
ਅਜੇ ਵੀਰ ਜੀ ਅੱਧੀ ਚੋਈ ਜੀ, ਅੱਧੀ ਥੱਲੇ ਆ ਝੋਟੀ।
ਅੱਛਾ ਜੀ। ਲਓ ਬਾਈ ਜੀ, ਬਾਈ ਨੇ ਚਵਾਈ ਕਰਕੇ ਇਹਦੀ ਲੈ ਕੇ ਆਇਆ ਜੀ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਮਿਲਦੀ ਫਿਰ ਕੱਟੀ ਤੇ ਬਾਈ?
ਕੱਟੀ ਦੇ ਕੱਟੀ ਦੇ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਟੀ ਤੇ ਮਿਲਦੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਕਾਠ ਵੀ ਚੰਗਾ ਤੇ ਐਨ
ਮੋੜ ਲਾ ਅੰਦਰ।
ਮੈਂ ਨਾ ਸਿੰਗ ਮੂੰਹ ਦੀ ਤੇ ਵੀਰ ਜੀ ਇੰਨੀ ਸੋਹਣੀ ਸੁਨੱਖੀ ਆ ਨਾ ਝੋਟੀ, ਛੱਡ ਹੀ ਗੱਲਾਂ ਤੋਂ।
ਸਿੰਗਲ ਹੱਡੀ ਆ ਗਈ ਆ। ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ ਤੇ ਸਿੰਗ ਸੁੰਗ ਵੀ ਚੰਗਾ ਆ ਗਿਆ ਵਾ।
ਮਤਲਬ ਅਗਲੇ ਸੂਏ ਨੂੰ ਮੰਨ ਲਓ ਵੀ ਲੱਖੋਂ ਬਾਹਰ ਵਿਕਣ ਵਾਲੀ ਆ, ਇੱਕ ਇੱਕ ਵੀਹ ਦੀ ਵਿਕ ਜੇ, ਤੀਹ ਦੀ ਵਿਕ ਜੇ, ਲੱਖੋਂ ਬਾਹਰ ਝੋਟੀ ਬਣਨ ਵਾਲੀ ਆ ਗਾਂ।
ਠੀਕ ਹੈ, ਠੀਕ ਹੈ। ਤੇ ਇਹਦਾ ਜਵਾਕ ਦਿਖਾ ਦਿਓ ਮਾੜਾ ਜਿਹਾ ਕਿਹੜਾ ਜੀ।
ਜਵਾਕ ਵੀਰ ਜੀ ਵਿਖਾਉਂਦੇ, ਇੱਧਰ ਵਿਖਾਓ ਤੇ ਸਹੀ ਕੱਟੀ ਕੋਲ। ਇੱਕ ਤੋਹਫਾ ਹੀ ਆ ਹਿਸਾਬ ਨਾਲ ਕੇ।
ਨਗੀਨਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ,
ਵੇਖੋ ਪਲੀ ਵੇਖੋ, ਪੁੱਠਾ ਵੇਖੋ ਝੋਟੀ ਦਾ। ਝੋਟੀ ਬਣੀ ਆ ਕਿ ਕੱਟੀ ਕਾਹਦੀ ਆ?
ਕਰੋ ਜੀ ਚੈੱਕ।
ਐਡੀ ਵੀਰ ਜੀ ਕੱਟੀ ਲੈਣ ਜਾਈਏ ਨਾ ਮਾਰਕੀਟ 'ਚ ਅੱਜ ਪੰਦਰਾਂ ਹਜ਼ਾਰ ਤੋਂ ਘੱਟ ਕੱਟੀ ਨਹੀਂ ਮਿਲੂਗੀ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ, ਕੱਟੀ ਵੀ ਚੰਗੇ ਸੀਮਨ ਦੀ ਆ, ਐਨ ਜੈਡ ਬਲੈਕ ਆ ਗਈ ਇਹ ਵੀ।
ਹਾਂਜੀ, ਬਹੁਤ ਬਹੁਤ ਹੀ ਚੰਗੀ ਸਿੰਗੀਆਂ ਹੁਣ ਤੋਂ ਹੀ ਫਿਰ ਮੋੜ ਹੁੰਦਾ ਵੀ।
ਠੀਕ ਹੈ, ਠੀਕ ਹੈ ਜੀ। ਤੇ ਮੁੱਲ ਫਿਰ ਡਾਕਟਰ ਸਾਹਿਬ ਦੱਸਣਗੇ ਕਿ ਤੁਸੀਂ ਦੱਸਣੇ?
ਕੋਈ ਗੱਲ ਨਹੀਂ, ਡਾਕਟਰ ਸਾਹਿਬ ਕਰ ਲੈਂਦੇ ਆ ਤੇ ਕੋਈ ਮੰਗਿਆ ਥੋੜੀ ਆ।
ਦੱਸਿਓ ਫਿਰ ਕੀ ਇਹਦਾ ਮੁੱਲ ਜੀ।
ਵੀਰ ਜੀ ਝੋਟੀ ਵੇਚਣ ਨੂੰ ਆਪਾਂ ਪਚਾਸੀ ਦੀ ਵੇਚ ਸਕਦੇ ਆ, ਪਰ ਆਪਾਂ ਬਿਲਕੁਲ ਜਾਇਜ਼ ਕਰ ਦੇਣਾ ਮੁੱਲ।
ਅੱਛਾ ਜੀ। ਠੀਕ ਹੈ ਜੀ।
ਜੇ ਕਿਸੇ ਵੀਰ ਭਰਾ ਨੇ ਕੱਟੀ ਨਾਲ ਲੈਣੀ ਆ, ਪੂਰੇ ਪਝੱਤਰ ਹਜ਼ਾਰ ਦੀ ਝੋਟੀ ਮਿਲੂਗੀ, ਚੁਹੱਤਰ ਵਾਲਾ ਵੀ ਫੋਨ ਨਾ ਲਾਵੇ।
ਅੱਛਾ ਜੀ। ਅੱਛਾ ਜੀ।
ਤੇ ਜੇ ਕੱਟੀ ਨਹੀਂ ਲੈਣੀ ਫਿਰ ਪੂਰੇ ਸੱਤਰ ਹਜ਼ਾਰ ਦੀ, ਸੱਤਰ ਚੋਂ ਹਜ਼ਾਰ ਛੱਡ ਦਾਂਗੇ।
ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ, ਦੋ ਰੇਟ ਜੇ।
ਲਓ ਬਾਈ ਜੀ, ਦੋ ਰੇਟ ਜੇ ਤੇ ਉਸ ਹਿਸਾਬ ਨਾਲ ਹੀ ਵੀਰ ਦੇ ਨਾਲ ਤੁਸੀਂ ਕੰਟੈਕਟ ਕਰ ਲਿਓ।
ਹਾਂਜੀ,
ਤੇ ਬਾਈ ਕਹਿੰਦਾ ਜੇ ਕੱਟੀ ਲੈਣੀ ਤੇ ਫਿਰ ਪਝੱਤਰ ਹਜ਼ਾਰ ਦੀ ਤੇ ਵੈਸੇ ਸੱਤਰ ਦੀ ਕੱਟੀ ਤੋਂ ਬਿਨਾਂ।
ਫਿਰ ਵੀਰ ਜੀ ਪਝੱਤਰ ਹਜ਼ਾਰ ਰੁਪਈਆ। ਹਾਂਜੀ, ਵੀ ਇਹ ਸੱਤਰ ਦੀ, ਸੱਤਰ ਚੋਂ ਹਜ਼ਾਰ ਛੱਡ ਦਾਂਗੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ, ਹਜ਼ਾਰ ਛੱਡ ਕੇ ਵੀ ਦੋ ਸੌ ਰੁਪਈਆ ਜਿਹੜੀ ਆਪਣੀ ਬਣਦੀ ਛੋਟ ਉਹ ਕਰਾਂਗੇ ਕਰਾਂਗੇ।
ਲਓ ਬਾਈ ਜੀ, ਪੰਜ ਹਜ਼ਾਰ ਬਾਈ ਕਹਿੰਦਾ ਵੀ ਛੱਡ ਦਾਂਗੇ।
ਦੋ ਸੌ ਨਹੀਂ
ਅੱਛਾ ਜੀ।
ਦੋ ਸੌ।
ਆਪਾਂ ਛੱਡਣਾ, ਦੋ ਸੌ ਨਹੀਂ ਛੱਡਣਾ,
ਠੀਕ ਹੈ, ਠੀਕ ਹੈ। ਲਓ ਜੀ, ਦੋ ਸੌ ਜਿਹੜੀ ਪੱਕੀ ਆ ਉਹ ਛੋਟ ਹੋਣੀ ਹੋਣੀ ਆ। ਤੇ ਆਜੋ ਹੁਣ ਦੂਜੇ ਨੰਬਰ ਤੇ।
ਉਹ ਹੋਣੀ ਹੋਣੀ।
ਦੱਸਿਓ ਬਈ ਆ ਝੋਟੀ ਬਾਰੇ।
ਇਹ ਵੀਰ ਜੀ ਦੂਜਾ ਸੂਆ ਲਾ ਲੇ ਕੋਈ, ਤੀਜਾ ਸੂਆ ਲਾ ਲੇ, ਤੇ ਮਹੀਂ ਦੁੱਧ ਬੜਾ ਖੁੱਲਾ ਦਿੰਦੀ ਆ ਸੱਜਰੇ।
ਅੱਛਾ ਜੀ।
ਇਹ ਵੀਰ ਜੀ ਹੋ ਗਈ ਇਸ ਟਾਈਮ ਤੇ ਸੱਤਵਾਂ ਮਹੀਨਾ ਇਹਨੂੰ ਜਾਣਦੇ ਆ ਜੇ, ਨਾਲ ਅੱਠ ਪੈਰੀ ਹੋਣਾ ਚਾਰ ਲੀਟਰ ਦੁੱਧ ਦਿੰਦੀ ਆ।
ਅੱਛਾ ਜੀ। ਹਾਂਜੀ।
ਮੰਨ ਲਓ ਅੱਠ ਪੈਰੀ ਮਿਲਦੀ ਆ, ਕੋਈ ਵੀਰ ਭਰਾ ਦੋਵੇਂ ਟਾਈਮ ਨਾਲ ਆਖੇ ਤੇ ਅੱਠ ਪੈਰੀ ਮਿਲਦੀ ਆ, ਚਾਰ ਲੀਟਰ ਦੁੱਧ ਦਿੰਦੀ ਆ।
ਠੀਕ ਹੈ, ਠੀਕ ਹੈ ਜੀ।
ਸਾਢੇ ਛੇ ਮਹੀਨਿਆਂ ਦੀ ਸੱਤਵਾਂ ਜਾਣਦੇ ਆ ਨੂੰ, ਗੱਬਣ ਗੱਬਣ ਚੈੱਕ ਪਾਸ ਜੇ।
ਅੱਛਾ ਜੀ, ਖੋਲੋ ਬਾਈ ਜੀ ਫਿਰ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਪਾਸ ਆ ਗਈ ਤੋਕੜ ਗੱਬਣਾ।
ਹਾਂਜੀ, ਸੂਆ ਦੂਜਾ ਝੋਟੀ ਦਾ।
ਤੇ ਸੱਜਣ ਨੇ ਫਿਰ ਕਿੰਨਾ ਕੁ ਭਰਿਆ ਦੁੱਧ?
ਫਿਰ ਵੀਰ ਜੀ ਸੱਜਣ ਨੇ ਵੀਰ ਜੀ ਆਪਾਂ ਕਿਸੇ ਨੇ ਮੰਨਣਾ ਨਹੀਂ, ਉਹ ਕਹਿੰਦੇ ਵੀ ਅਸੀਂ ਪੰਦਰਾਂ ਲੀਟਰ ਮਹੀਂ ਥੱਲੇ ਦੁੱਧ ਚੋਇਆ ਤੇ ਥਣ ਭਾਂਡਾ ਵੀ ਜੇ ਹਿਸਾਬ ਨਾਲ ਖੁੱਲਾ ਨਾ ਮਹੀਂ ਦਾ ਤੇ ਠੀਕ ਹੈ ਚੋਇਆ ਉਹ।
ਠੀਕ ਹੈ, ਠੀਕ ਹੈ।
ਜੇ ਪੰਦਰਾਂ ਨਹੀਂ ਵੀਰ ਜੀ ਤੇਰਾਂ ਤੇ ਚੋਇਆ ਹੀ ਹੋਊਗਾ ਨਾ।
ਲਓ ਬਾਈ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਸੱਜਣ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜੀ ਸਾਢੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਆ, ਸਾਢੇ ਛੇਆਂ ਦੀ ਸੌਰੀ।
ਸਾਢੇ ਛੇਆਂ ਦੀ ਵੀਰ ਜੀ। ਹਾਂਜੀ, ਸੱਤਵਾਂ ਜਾਣ ਦਿਆ।
ਠੀਕ ਹੈ, ਠੀਕ ਹੈ। ਲਓ ਬਾਈ, ਸਾਢੇ ਛੇ ਮਹੀਨੇ ਦੀ ਚੈੱਕ ਪਾਸ ਤੇ ਚਾਰ ਲੀਟਰ ਜਿਹੜਾ ਦੁੱਧ ਆ ਇੱਕੋ ਟਾਈਮ ਹੀ ਮਿਲਦੀ ਜੀ, ਅੱਠ ਪੈਰੀ ਤੇ ਜਾਣੀ ਕਿ ਥਣ ਥੁਣੀ ਪਾਸ ਕਰਾਊਗੀ।
ਮੋੜ।
ਹਾਂਜੀ ਹਾਂਜੀ।
ਤੇ ਜੈਡ ਬਲੈਕ ਆ ਗਈ ਆ। ਤੇ ਇਹਦੇ ਪਿੱਛੇ ਹੈਗਾ ਕੋਈ ਜਵਾਕ ਜਾਂ?
ਨਹੀਂ ਵੀਰ ਜੀ, ਇਹਦੇ ਪਿੱਛੇ ਜਵਾਕ ਨਹੀਂ ਹੈਗਾ। ਕੱਦ ਵਜਨ ਦੀ ਵੇਖੋ ਤੁਸੀਂ ਕਿੱਡੀ ਵੱਡੀ ਹਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ।
ਤੇ ਸੱਜਰ ਦਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਦੱਸਦੇ ਬਾਈ ਹੋਣੀ, ਤੇਰਾਂ ਚੌਦਾਂ ਲੀਟਰ, ਤੇ ਥਣ ਥੁਣ ਬਹੁਤ ਹੀ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ।
ਹਾਂਜੀ,
ਤੇ ਇਹਦਾ ਕੀ ਮੁੱਲ ਬਾਈ ਕਰਨਾ ਫਿਰ?
ਇਹਦਾ ਮੁੱਲ ਵੀਰ ਜੀ ਕਰ ਲਈਏ ਨੱਬੇ ਹਜ਼ਾਰ ਰੁਪਈਆ। ਝੋਟੀ ਜੇ ਤਾਂ ਨਾਲ ਵੱਡੀ ਆ ਝੋਟੀ, ਕੱਦ ਵਜਣ ਵਾਲੀ ਆ, ਇੰਨਾ ਕੁ ਬਣਦਾ ਵੀ ਆ।
ਜਾਂ ਦੀ ਜਾਇਜ਼ ਜੀ। ਹਾਂਜੀ, ਜਾਇਜ਼ ਹੀ ਆਂਦੀ ਮੈਂ ਇਹਦੇ ਨਾਲ।
ਜਾਇਜੀ ਜਿਆਦੀ ਸਿੰਘ ਮੂੰਹ ਦੀ ਵੀ ਬਹੁਤ ਸੋਹਣੀ ਆ।
ਹਾਂਜੀ
ਘੱਟ ਤੋਂ ਘੱਟ ਵੀਰ ਜੀ ਇੱਕ ਦਸ ਦੀ ਵੀਹ ਦੀ ਝੋਟੀ ਹੈਗੀ ਤਿਆਰ ਹੋਈ।
ਹਾਂਜੀ।
ਤੇ ਇਸ ਟਾਈਮ ਤੇ ਵੀਰ ਜੀ ਆਪਾਂ ਦੇ ਦਈਏ ਲਾਸਟ ਹਾਂ ਹੀ ਪਝੱਤਰ ਹਜ਼ਾਰ ਦੀ ਝੋਟੀ ਦੇ ਦਈਏ ਜੇ। ਕਰ ਦਈਏ ਜਾਇਜ਼ ਕੋਈ
ਚਲ ਛੱਡ ਦੋ ਕੋਈ ਕਿਰਾਏ ਭਾੜੇ ਜੋਗੇ।
ਵੀਰ ਜੀ, ਕਿਰਾਏ ਭਾੜੇ ਜੋਗੇ ਛੱਡ ਦਈਏ ਫਿਰ ਬਹੱਤਰ ਹਜ਼ਾਰ ਦੀ ਦੇ ਦਈਏ, ਸੱਤਰ ਦੀ ਦੇ ਦਾਂਗੇ ਵੀਰ ਜੀ।
ਆਹੋ ਜੀ, ਸੱਤਰ ਦੀ।
ਕੋਈ ਡਾਕਟਰ ਸਾਹਿਬ ਨੇ ਛੱਡਣਾ ਕੋਈ ਹਜ਼ਾਰ ਖੰਡ ਜੇ ਡਾਕਟਰ ਸਾਹਿਬ ਵੀ ਛਡਾ ਸਕਦੇ ਨੇ।
ਅੱਛਾ ਜੀ। ਲਓ ਬਾਈ ਜੀ, ਡਾਕਟਰ ਸਾਹਿਬ ਕਰਾ ਲਓ ਮਾਨਤਾਨ ਬਾਈ।
ਦੋ ਸੌ ਰੁਪਏ ਛੋੜ ਤੇ ਛੱਡ ਦਾਂਗੇ ਜੀ।
ਨਾ ਨਾ ਯਾਰ, ਡਾਕਟਰ ਦੇ ਕਹਿਣ ਤੇ ਹਜ਼ਾਰ
ਹਾਂ ਆ
ਡਾਕਟਰ ਵੱਧ ਕਰਾਂਗੇ ਯਾਰ।
ਛੱਡਾਂਗੇ,
ਡਾਕਟਰ ਦੇ ਕਹਿੰਦਾ ਯਾਰ।
ਚਲੋ ਹਜ਼ਾਰ ਰੁਪਏ ਤੋੜ ਕਰ ਦਿਓ।
ਦੋ ਹੀ ਛੱਡ ਦਾਂਗੇ ਵੀਰ ਜੀ, ਅਠਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰ ਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਅਠਾਹਠ ਹਜ਼ਾਰ ਦੀ, ਬਿਲਕੁਲ ਨਾਰਮਲ ਰੇਟ ਆ।
ਪਰ ਹੈ ਵੇਖੋ, ਮਿਲਣੀ ਨਹੀਂ ਜੇ ਮਾਰਕੀਟ ਚੋਂ, ਮਿਲਦੀ ਨਹੀਂ ਮਾਰਕੀਟ ਚੋਂ ਜਿੱਡਾ ਵੱਡਾ ਕੱਦ ਵਜਣਿਆ।
ਸਹੀ ਗੱਲ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਤੇ ਆਜੋ ਹੁਣ ਤੀਜੇ ਨੰਬਰ ਤੇ ਨੀਲੀ ਰਾਵੀ ਆ ਗਈ ਬਾਈ।
ਚਲੋ ਗਾਂ। ਹਾਂਜੀ ਬਾਈ ਜੀ, ਨੀਲੀ ਰਾਵੀ। ਇਹ ਵੀਰ ਜੀ ਪਿਓਰ ਨੀਲੀ ਰਾਵੀ ਆ ਤੇ ਹੈ ਵੀ ਮੀਣੀ।
ਤੇ ਅੱਛਾ ਜੀ,
ਮੀਣੀ ਡੰਗਰ ਦੀ ਬੜੀ ਡਿਮਾਂਡ ਆ, ਵੀਰ ਭਰਾ ਕਰਦੇ ਮੀਣਾ ਡੰਗਰ ਲੱਭ ਕੇ ਦੋ, ਤੇ ਆਪਾਂ ਮੀਣੀ।
ਅੱਛਾ ਜੀ। ਤੇ ਸਿੰਘ ਸੁੰਗ ਇਹਦੇ ਹਿਲਦੇ ਕਿ ਨਹੀਂ ਸਿੰਘ?
ਵੀਰ ਜੀ ਹਿਲਦੇ ਆ ਮੇਰੇ ਖਾਣਾ ਮਾੜੇ ਜੇ। ਹਾਂਜੀ, ਮਾੜੇ ਜੇ, ਇਹਨੇ ਜ਼ਿਆਦਾ ਨਹੀਂ, ਮੰਨ ਲਓ ਨਾਰਮਲ ਜਿਹਾ ਜਿਹਨੂੰ ਕਹਿ ਸਕਦੇ ਆਪਾਂ।
ਠੀਕ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਜੀ, ਮੀਣੀ ਝੋਟੀ ਬਹੁਤ ਹੀ ਕਰਮ ਵਾਲੀ ਹੁੰਦੀ ਆ।
ਕਰਮ ਵਾਲੀ ਹੁੰਦੀ ਤੇ ਵੇਖ ਲਓ ਥੱਲਿਓਂ ਵੀਰ ਜੀ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ ਜੇ,
ਚੱਲੋ
ਠੀਕ ਹੈ ਠੀਕ ਹੈ। ਇਹ ਕਿੱਦਾਂ ਗੱਭਣਿਆ ਕਿ ਕੀ ਹਿਸਾਬ ਇਹਦਾ?
ਬਲੈਤਨਾਂ ਪਾਈਆਂ ਗੱਬਣ ਵੀਰ ਜੀ। ਬਸ ਦਿਹਾੜੀ ਡੰਗ ਮੰਨ ਲਓ ਤੁਸੀਂ ਹਫਤਾ ਲੈ ਜੂਗੀ ਵੱਧ ਤੋਂ ਵੱਧ ਤੇ ਹਫਤਾ ਵੀ ਨਹੀਂ ਖੜਦੀ ਵੀਰ ਜੀ, ਬਿਲਕੁਲ ਤਿਆਰ ਆ
ਠੀਕ ਹੈ ਠੀਕ ਹੈ। ਲਓ ਬਾਈ, ਬਿਲਕੁਲ ਤਿਆਰ ਆ ਤੇ ਫੁੱਟਬਾਲ ਵਾਂਗੂ ਬਣੀ ਪਈ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ।
ਵੀਰ ਜੀ। ਦੁੱਧ ਦੁੱਧ ਚੌਦਾਂ ਪੰਦਰਾਂ ਕਿਲੋ ਦਿੰਦੀ ਇਹਦੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ, ਵੇਖੋ ਤੁਸੀਂ।
ਲਓ ਬਾਈ ਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਭਰਿਆ ਨੇ ਪਿਛਲੇ ਟਾਈਮ। ਤੇ ਨੀਲੀ ਦਾ ਵੀ ਵਿੱਚ ਆ ਗਈ ਨਾ?
ਹਾਂਜੀ, ਨੀਲੀ ਰਾਵੀ ਦੋਵੇਂ ਕੰਮ ਲੱਭ ਗਏ, ਨਾਲੇ ਮੀਣੀ ਲੱਭ ਗਈ, ਨਾਲੇ ਨੀਲੀ ਰਾਵੀ।
ਨੀਲੀ ਦਾ ਵੀ ਆ ਗਈ ਨਾ? ਠੀਕ ਹੈ ਠੀਕ ਹੈ। ਲਓ ਬਾਈ, ਬਿਲਕੁਲ ਸਹੀ ਗੱਲ ਆ।
ਹਾਂਜੀ,
ਲਓ ਬਾਈ, ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਆ।
ਥੱਲੇ ਉਹਦੇ ਨਜ਼ਾਰੇ ਬੱਧੇ ਪਏ ਵੀਰ ਜੀ।
ਚੈੱਕ ਕਰੋ, ਐਨ ਪੰਡਾਂ ਪਈਆਂ ਕਰਮ ਵਾਲੀ ਨੇ ਥੱਲੇ ਉਹਦੇ, ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਮੈਂ ਨਾ ਦੁੱਧ ਦਾ ਡਰਾਮੇ ਆ ਵੀਰ ਜੀ, ਜਿਸ ਤਰ੍ਹਾਂ ਮੈਂ ਕਹਿੰਦਾ ਹੁੰਦਾ ਤੇ
ਅੱਛਾ ਜੀ,
ਲੈ ਲੈ।
ਤੇ ਜਿਹੜਾ ਕੋਈ ਵੀਰ ਭਰਾ ਖੜੂਗਾ ਤੇ ਮੈਂ ਨਾ ਕੋਈ ਨਜ਼ਾਰੇ ਤੇ ਲਊਗਾ ਚੋਊਗਾ ਤੇ ਪੈਸੇ ਲਾਇਆਂ ਦਾ ਮੁੱਲ ਮੁੜ ਜੂਗਾ ਵੀਰ ਜੀ।
ਇਹ ਤਾਂ ਗੱਲ ਸਹੀ ਆ। ਸਹੀ ਗੱਲ, ਸਹੀ ਗੱਲ। ਲਓ ਬਾਈ, ਥਣ ਭਾਂਡਾ ਬਹੁਤ ਚੰਗਾ ਵਾ ਤੇ ਨਿਸ਼ਾਨੀਆਂ ਜਿਹੜੀਆਂ ਸੂਲ ਤੱਕ ਹੀ ਆ ਗਈਆਂ ਸਾਰੀਆਂ ਦੀਆਂ, ਕਰੋ ਚੈੱਕ।
ਹਾਂਜੀ,
ਇਹ ਕਿੰਨੇ ਸੂਏ ਨੂੰ ਗੱਭਣਿਆ ਬਾਈ?
ਇਹ ਵੀਰ ਜੀ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਘਰ ਵਾਲੇ ਬੰਦੇ ਤੇ ਦੂਜਾ ਹੀ ਕਹਿ ਕੇ ਦਿੱਤੀ ਆ ਮੈਨੂੰ, ਤੇ ਜਾਪਦੀ ਵੀ ਦੂਜਾ ਹੀ ਝੋਟੀ ਆ ਜੇ, ਹੈ ਹੀ ਦੂਜਾ ਵਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ, ਬਾਕੀ ਬਾਈ ਕਹਿੰਦਾ ਆਪਣੀ ਸਮਝ ਨਾਲ ਦੂਜਾ ਤੀਜਾ ਲਾ ਲੇ ਜਿੱਦਾਂ ਮਰਜੀ, ਤੇ ਦੂਜੇ ਕਰਕੇ ਲਿਆਂਦੀ ਆਪਾਂ।
ਹਾਂਜੀ, ਬਾਕੀ ਥੱਲੇ ਉਹਦੇ ਵੀਰ ਜੀ ਕਮਾਲਾਂ ਹੀ ਕੀਤੀਆਂ ਪਈਆਂ।
ਤੇ ਕਰੋ ਚੈੱਕ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ।
ਜਿਸ ਤਰ੍ਹਾਂ ਕਹਿਣ ਨੂੰ ਬੰਦਾ ਕਹਿ ਨਹੀਂ ਦਿੰਦਾ ਫੁੱਟ ਫੁੱਟ ਬਾਹਰ ਨੂੰ ਤੇ ਫੁੱਟ ਫੁੱਟ ਹੀ ਬਾਹਰ ਨੂੰ ਆ।
ਸਹੀ ਗੱਲ, ਸਹੀ ਗੱਲ ਹੈ। ਤੇ ਇਹਦਾ ਫਿਰ ਕੀ ਮੁੱਲ ਕਰਨਾ ਵੀਰ?
ਹਾਂਜੀ, ਇਹਦਾ ਮੁੱਲ ਵੀਰ ਜੀ ਕਰ ਲਈਏ ਡੇਢ ਲੱਖ ਰੁਪਏ
ਹਾਂਜੀ,
ਤੇ ਜਾਇਜ਼ ਵਾਲੇ ਪਾਸੇ ਆ ਜਾਈਏ,
ਨਹੀਂ ਆਪਾਂ ਰੋਡ ਵਾਲੇ ਪਾਸੇ ਹੀ ਆਉਣਾ।
ਜਾਇਜ਼ ਵਾਲੇ ਪਾਸੇ ਵੀਰ ਜੀ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ, ਇੱਕੋ ਹੀ ਰੇਟ ਪਚਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂਜੀ। ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਮੁੱਲ ਕਰਾਉਣ ਨੂੰ ਲੱਖੋਂ ਬਾਹਰ ਵੀ ਵੇਚ ਸਕਦੇ ਆਪਾਂ, ਕਿਉਂਕਿ ਤਾਜ਼ਾ ਡੰਗਰ ਤੁਹਾਨੂੰ ਪਤਾ ਕਿੱਥੇ ਲੱਭਣ ਦਿਆ ਵਾ।
ਲਓ ਬਾਈ, ਹਾਂਜੀ ਹਾਂਜੀ,
ਚੌਦਾਂ ਪੰਦਰਾਂ ਕਿਲੋ ਵਾਲੀ ਮਹੀਂ ਆ ਤੇ ਉਤੋਂ ਹੈ ਨੀਲੀ ਰਾਵੀ ਤੇ ਮੀਣੀ ਆ।
ਇਹ ਤਾਂ ਗੱਲ ਸਹੀ ਹੈ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਪਚਾਨਵੇਂ ਹਜ਼ਾਰ ਤੋਂ ਦੋ ਸੌ ਰੁਪਿਆ ਛੋੜ।
ਹਾਂਜੀ,
ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸਿਓ ਭਈਆ ਝੋਟੀ ਬਾਰੇ।
ਇਹ ਝੋਟੀ ਵੀਰ ਜੀ, ਆਪਾਂ ਝੋਟੀ ਨੂੰ ਝੋਟੀ ਕਵਾਂਗੇ, ਮਹੀਂ ਨੂੰ ਮਹੀਂ ਕਵਾਂਗੇ। ਚੌਥਾ ਸੂਆ ਮਹੀਂ ਆ ਤੇ ਕੋਈ ਵੀਰ ਭਰਾ ਆਪਣੇ ਸਮਝਣਾ ਮੰਨ ਲਓ ਵੀ ਵੇਖ ਵੀ ਸਕਦਾ।
ਅੱਛਾ ਜੀ।
ਚੌਥੇ ਸੂਏ ਸੂਣੀ ਯਾਰ ਕੀ ਤੇ ਦੁੱਧ ਲਾ ਵੀਰ ਜੀ ਇਹਦਾ ਪੂਰਾ ਰਿਕਾਰਡ ਆ।
ਅੱਛਾ ਜੀ, ਨਹੀਂ ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ।
ਦੁੱਧ ਉਹ ਭਾਜੀ ਹੁਣੀ ਕਹਿੰਦੇ ਵੀ ਅਸੀਂ ਸੋਲਾਂ ਲੀਟਰ ਇਹਦੇ ਥੱਲੇ ਚੋਇਆ ਵਾ।
ਅੱਛਾ ਜੀ।
ਬਾਕੀ ਥਣ ਭਾਂਡਾ ਬੜਾ ਖੁੱਲਾ ਵਾ।
ਅੱਛਾ ਜੀ।
ਇਹ ਵੀ ਮੰਨ ਲਓ ਵੀ ਗੱਭਣ ਆ, ਹਫ਼ਤੇ ਦੇ ਅੰਦਰ ਅੰਦਰ ਇਹ ਵੀ ਮੂਰੀ ਪੂਰੀ ਮੰਨ ਲਓ ਤਿਆਰ ਹੋ ਜੂਗੀ, ਸੂਪੂਗੀ।
ਠੀਕ ਆ ਠੀਕ ਆ। ਪੂਛ ਬੜੀ ਲੰਮੀ ਇਹਦੀ।
ਉਹ ਤੁਹਾਨੂੰ ਪਤਾ ਹੀ ਹੈ ਫਿਰ ਕਰਤੂਤੀ ਆ ਝੋਟੀ ਭਾਈ।
ਠੀਕ ਹੈ ਠੀਕ ਹੈ। ਲਓ ਬਈ, ਪੂਛ ਕਰਮ ਵਾਲੀ ਥੱਲੇ ਖਹਿੰਦੀ ਆ ਤੇ ਕੱਦ ਕੁੱਦ ਵੀ ਬਹੁਤ ਚੰਗਾ ਵਾ, ਕਰੋ ਚੈੱਕ।
ਹਾਂਜੀ, ਚੱਲ ਪੁੱਤ। ਮੈਂ ਨਾ ਫੁੱਲ ਵੀਰ ਜੀ ਵੱਡੇ ਕੱਦ ਵਜਨ ਵਾਲੀ ਆ ਤੇ ਥਣ ਭਾਂਡਾ ਵਿਖਾਓ ਥੱਲਿਓਂ ਕਿੰਨਾ ਸੋਹਣਾ, ਫਿਰ ਪੂਰਾ ਫੁੱਲ ਤਿਆਰ ਕਰੂਗੀ।
ਠੀਕ ਹੈ ਜੀ। ਲਓ ਬਾਈ ਜੀ, ਇਹ ਵੀ ਇਹ ਵੀ ਗੱਭਣ ਆ?
ਗੱਬਣ ਗੱਬਣ ਵੀਰ ਜੀ, ਇਹਨੇ ਹਫ਼ਤੇ ਦੇ ਅੰਦਰ ਅੰਦਰ ਵੀਰ ਜੀ ਮੰਨ ਲਓ ਵੀ ਤਿਆਰ ਹੋ ਜਾਣਾ ਪੂਰੀ।
ਕਿੰਨਾ ਕੁ ਟਾਈਮ ਖੜਦੀ ਹੈ? ਠੀਕ ਹੈ ਠੀਕ ਹੈ। ਲਓ ਬਾਈ ਜੀ, ਹਫ਼ਤੇ ਦੇ।
ਇਹ ਦਸਾਂ ਕੁ ਦਿਨਾਂ ਦੇ ਅੰਦਰ ਅੰਦਰ ਮੰਨ ਲਓ ਸੂੰਦੀ ਹੈਗੇ।
ਠੀਕ ਹੈ ਠੀਕ ਹੈ। ਲਓ ਬਾਈ, ਦਿਨ ਲੈ ਜੂਗੀ ਦਸ।
ਦੁੱਧ ਵੀਰ ਜੀ ਆਪਾਂ ਜ਼ਿਆਦਾ ਨਹੀਂ ਆਂਦੇ, ਇਹਨੇ ਮੇਰੇ ਹਿਸਾਬ ਨਾਲ ਚੌਦਾਂ ਕਿਲੋਆਂ ਤੋਂ ਨਹੀਂ ਮਰਦੀ, ਜੇ ਹਿਸਾਬ ਨਾਲ ਮੰਨ ਲਓ ਕੱਦ ਵਜਣ ਇਹਦੇ ਥਣ ਭਾਂਡਾ
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਤੇ ਪੂਛ ਤੁਹਾਨੂੰ ਦਿਖਾਉਂਦੇ ਆ, ਥੱਲੇ ਖੈਂਦੀ ਜਾਂਦੀ ਕਰਮ ਵਾਲੇ ਦੀ। ਤੇ ਕਰੋ ਜੀ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਗੈਪ।
ਥਣ ਭਾਂਡਾ ਵਿਖਾਓ ਕਿੰਨਾ ਸੋਹਣਾ ਲੱਗਾ ਫਿਰ।
ਤੇ ਚੌਦਾਂ ਪੰਦਰਾਂ ਲੀਟਰ ਵਾਲੀ ਮੱਝ ਆ। ਬੜੇ ਬੜੇ ਤਰ੍ਹਾਂ ਕੀਤੇ ਢਿੱਲੇ ਮੇਰੇ ਹਿਸਾਬ ਨਾਲ।
ਐਵੇਂ
ਹਾਂਜੀ ਹਾਂਜੀ, ਬਸ ਤਿਆਰੀ 'ਚ ਆ ਮੱਝ ਵੀਰ ਜੀ, ਦਸਾਂ ਦਿਨਾਂ ਦੇ ਅੰਦਰ ਅੰਦਰ ਮੰਨ ਲਓ ਵੀ ਪੂਰੀ
ਐਵੇਂ ਨਾ ਜਾਣ।
ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਤਿਆਰ ਹੋ ਜਾਣੀ ਹੈ ਮੱਝ ਤੇ।
ਬਾਕੀ ਢਿੱਲਾਂ ਢੁੱਲਾਂ ਬਹੁਤ ਹੀ ਜ਼ਿਆਦਾ ਵਾ ਤੇ ਚੰਗਾ ਹਵਾਨਾ ਬਣਾ ਲੂਗੀ ਸੂਣ ਤੱਕ।
ਹਾਂਜੀ,
ਤੇ ਇਹਦਾ ਕੀ ਮੁੱਲ ਕਰਨਾ ਵੀਰ ਫਿਰ?
ਮੁੱਲ ਵੀਰ ਜੀ ਇਹ ਜ਼ਿਆਦਾ ਨਹੀਂ ਆਪਾਂ ਕਹਿੰਦੇ ਵੀ ਚਲੋ ਦੇ ਦਈਏ ਪਝੱਤਰ ਹਜ਼ਾਰ ਦੀ, ਜਾਇਜ਼ ਕਰ ਦਈਏ।
ਨਹੀਂ ਕਰ ਦੋ ਹੋਰ ਮਾਨਤਾਨ ਫਿਰ, ਜਾਣ ਦੀ ਜਾਇਜ਼ ਜੀ।
ਹਾਂਜੀ, ਜਾਇਜ਼ ਹੀ ਜਾਂਦੀ ਹੈ ਜੇ।
ਹਾਂਜੀ।
ਇਹ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਮੰਗੀ, ਇੱਕੋ ਹੀ ਰੇਟ ਇਹਦਾ, ਪੈਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਕਰਾਂਗੇ ਵਿੱਚ, ਬਿਲਕੁਲ ਜਾਇਜ਼ ਜੀ, ਬਿਲਕੁਲ ਜਾਇਜ਼ ਆ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਭਾਜੀ, ਪੈਂਹਠ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਕੱਦ ਵਜਨ ਦੀ ਪੂਰੀ ਫੁੱਲ ਆ, ਦੁੱਧ ਵੀ ਪੂਰਾ ਦੇਣਾ ਮਹੀਂ ਨੇ, ਤਾਜੀ ਸੂਣੀ ਆ ਨਾੜੂ ਤੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ,
ਲਓ ਬੱਚੇ, ਦੁੱਧ ਨੂੰ ਵੀ ਚੰਗੀ ਆ ਤੇ ਸੂਆ ਕੋਈ ਬਾਈ ਕਹਿੰਦਾ ਤੀਜਾ ਲਾ ਲੇ, ਚੌਥਾ ਲਾ ਲੇ, ਆਪਣੀ ਸਮਝ ਨਾਲ।
ਚੌਥਾ ਲਾ ਲੇ। ਨਹੀਂ ਨਾ, ਬਾਕੀ ਸੂਏ ਦੀ ਵੀਰ ਜੀ ਪਰਵਾਹ ਨਹੀਂ, ਘੋੜੇ ਨੂੰ ਭੱਜੀ ਫਿਰਦੀ ਤੁਹਾਡੇ ਸਾਹਮਣੇ।
ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ ਸਹੀ ਹੈ।
ਹਾਂਜੀ,
ਆਜੋ ਬਾਈ, ਹੁਣ ਪੰਜਵੇਂ ਨੰਬਰ ਤੇ ਦੱਸਿਓ ਬਾਈ ਆ ਇਹਦੇ ਬਾਰੇ।
ਇਹ ਵੀਰ ਜੀ ਦੂਜੇ ਸੂਏ ਹੀ ਆ ਝੋਟੀ ਤੇ ਇਹਨੂੰ ਸੂਈ ਨੂੰ ਮੰਨ ਲਓ ਤਕਰੀਬਨ ਕੋਈ ਢਾਈ ਕੁ ਮਹੀਨੇ ਹੋ ਗਏ ਆ, ਢਾਈ ਲਾ ਲੇ ਕੋਈ ਤਿੰਨ ਲਾ ਲੇ।
ਅੱਛਾ ਜੀ। ਅੱਛਾ ਜੀ।
ਦੁੱਧ ਇਹਦੇ ਕੋਲ ਮੰਨ ਲਓ ਅੱਠ ਨੌ ਲੀਟਰ ਤਿਆਰ ਆ।
ਅੱਛਾ ਜੀ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ ਠੀਕ ਹੈ ਜੀ। ਤੇ ਸੱਜਰ ਨੇ ਕਿੰਨਾ ਕੁ ਭਰਿਆ ਫਿਰ?
ਸੱਜਰ ਨੇ ਵੀਰ ਜੀ ਇਹਨੇ ਦੁੱਧ ਕਹਿੰਦੇ ਵੀ ਅਸੀਂ ਤੇਰਾਂ ਕੁ ਲੀਟਰ ਚੋਂਦੇ ਆ ਇਹਦੇ ਕੋਲ।
ਠੀਕ ਹੈ ਠੀਕ ਹੈ।
ਹਾਂਜੀ, ਇਸ ਟਾਈਮ ਵੀ ਮੰਨ ਲਓ ਵੀ ਨੌ ਹੋਊਗਾ, ਆਪਾਂ ਅੱਠ ਕਿਲੋ ਕਰਕੇ ਦਵਾਂਗੇ, ਨੌ ਹੋਊਗਾ ਵੈਸੇ ਤਾਂ।
ਲਓ ਬਾਈ, ਤੇਰਾਂ ਲੀਟਰ ਜਿਹੜਾ ਦੁੱਧ ਸੱਜਰ ਨੇ ਭਰਿਆ ਵਾ। ਅੱਛਾ ਜੀ। ਲਓ ਬਾਈ, ਦੁੱਧ ਜਿਹੜਾ ਨੌ ਲੀਟਰ ਹੀ ਹੋਊਗਾ, ਬਾਕੀ ਅੱਠ ਲੀਟਰ ਦੀ ਗਰੰਟੀ ਹੈ ਬਾਈ ਕਹਿੰਦਾ।
ਵੇਖ ਕੀ ਕਰਦੀ ਆ
ਤੇ ਡਰਦੀ ਆ ਥੋੜਾ ਜਿਹਾ।
ਉੱਡ ਕੈਮਰੇ ਤੇ ਕੋਈ ਨਹੀਂ, ਹੌਲੀ ਲੈ ਜਾ ਬਾਹਰ।
ਮਾੜਾ ਜਿਹਾ ਪਿੱਛੇ ਰਹੋ।
ਲਓ ਬਾਈ ਜੀ, ਕਰੋ ਚੈੱਕ। ਕੱਦ ਕੁੱਦ ਇਹਦਾ ਵੀ ਬਹੁਤ ਚੰਗਾ ਵਾ, ਐਨ ਸਿੰਗਲ ਹੱਡੀ ਆ ਗਈ ਆ। ਤੇ ਇਸ ਟਾਈਮ ਜਿਹੜਾ ਇਹਦੇ ਕੋਲ ਅੱਠ ਲੀਟਰ ਬਿਲਕੁਲ ਕੰਡੇ ਵਾਲਾ ਦੁੱਧ ਤਿਆਰ ਆ। ਇਹ ਕਿਵੇਂ ਬਾਈ ਮਿਲਦੀ ਆ?
ਹਾਂਜੀ,
ਕਿਵੇਂ ਮਿਲਦੀ ਆ, ਬੱਚੇ ਦੇ ਕਿ ਜਾਂ?
ਬੱਚੇ ਦੇ ਬੱਚੇ ਦੇ ਵੀਰ ਜੀ, ਇਹਦੀ ਵੀ ਕੱਟੀ ਵਿਖਾਵਾਂਗੇ, ਨਜ਼ਾਰੇਦਾਰੀ ਹੋਊਗੀ।
ਠੀਕ ਹੈ ਠੀਕ ਹੈ। ਅੱਛਾ ਜੀ।
ਦਸ ਹਜ਼ਾਰ ਦੀ ਕੱਟੀ ਹੋਊਗੀ ਇਹਦੇ ਮਗਰ ਵੀਰ ਜੀ।
ਠੀਕ ਹੈ ਠੀਕ ਹੈ। ਲਓ ਬਾਈ, ਇਹਦੇ ਪਿੱਛੇ ਵੀ ਫੀਮੇਲ ਕਾਫ ਜੇ ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ।
ਹਾਂਜੀ,
ਤੇ ਲਾਗੇ ਨੂੰ ਕਰੋ ਚੈੱਕ ਤੁਸੀਂ ਥਣ ਭਾਂਡਾ।
ਇਧਰ ਵਿਖਾਓ ਵੀਰ ਜੀ।
ਕਿਹੜੀ ਜੇ?
ਮੈਂ ਨਾ ਤੋਹਫਾ ਹੀ ਲਿਆਂਦਾ ਜੀ, ਟੇਢਾ ਕੱਟ ਤੇ ਮਣਕੀ ਅੱਖ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਆਹ ਵਾਲਾ ਫੀਮੇਲ ਕਾਫ ਜੇ, ਮਣਕੀ ਅੱਖ ਤੇ ਟੇਢਾ ਕੱਟ ਆ ਗਿਆ।
ਮੈਂ ਨਾ ਮੈਂ ਨਾ ਟੇਢੇ ਕੱਟ ਵਾਲੀ ਵੀਰ ਜੀ ਲੋਕੀ ਕੱਟੀਆਂ, ਮੈਂ ਨਾ ਪੰਦਰਾਂ ਪੰਦਰਾਂ ਹਜ਼ਾਰ ਦੀਆਂ, ਦਸ ਦਸ ਹਜ਼ਾਰ ਦੀਆਂ ਦੇ ਦਿੰਦਾ ਇਹਦੇ, ਤੇ ਆਪਾਂ ਮਹੀਂ ਨਾ ਇੱਕ ਨਾ ਇੱਕ ਫ੍ਰੀ ਦੇਣੀ ਹੈ।
ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ, ਚੰਗੇ ਸੀਮਨ ਦੀ ਆ ਗਈ ਕੱਟੀ ਵੀ ਪਿੱਛੇ।
ਇਹਦਾ ਬਾਈ ਕੀ ਮੁੱਲ ਕਰਨਾ ਫਿਰ?
ਮੁੱਲ ਵੀਰ ਜੀ ਇਹਦਾ ਕਰਾ ਲਓ ਤੁਸੀਂ, ਭਾਵੇਂ ਨੱਬੇ ਕਰਾ ਲਓ ਤੇ ਭਾਵੇਂ ਪਚਾਸੀ ਕਰਾ ਲਓ, ਆਪਾਂ ਤੁਹਾਨੂੰ ਪਤਾ ਸੌਦਾ ਭਾਅ ਨਹੀਂ ਦੇਣਾ।
ਅੱਛਾ ਜੀ। ਹਾਂਜੀ।
ਇਹਦਾ ਵੀਰ ਜੀ ਮੁੱਲ ਜੋ ਮਰਜ਼ੀ ਕਰੀਏ, ਇੱਕੋ ਹੀ ਰੇਟ ਇਹਦਾ ਪਝੱਤਰ ਹਜ਼ਾਰ ਦੀ ਦੇ ਦਈਏ।
ਅੱਛਾ ਜੀ। ਜਾਣ ਦੋ, ਜਾਇਜ਼ ਹੋਰ ਕਰ ਦੋ ਮੰਨ ਲਓ।
ਵੀਰ ਜੀ ਬਹੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋਟ ਕਰ ਦਾਂਗੇ। ਮਹੀਂ ਵੱਡੀ ਜੇ, ਮਿਲਣੀ ਨਹੀਂ, ਕੱਟੀ ਵੀ ਮਗਰ ਮਸਲ ਵਾਲੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਬਹੱਤਰ ਹਜ਼ਾਰ ਦੇ ਵਿੱਚ ਦੋ ਪਸ਼ੂ ਮਿਲ ਜਾਣੇ ਆ ਤੇ ਬਿਲਕੁਲ ਨਾਰਮਲ ਰੇਟ ਆ।
ਬਹੱਤਰ ਜੀ, ਹਾਂਜੀ, ਨਾਰਮਲ ਆ।
ਤੇ ਆਓ ਬਾਈ ਪਾਉਣੀ।
ਨਹੀਂ, ਉਹ ਵੀਰ ਜੀ ਥੋੜਾ ਜਿਹਾ ਸਾਂਭ ਕੇ ਮਹੀਂ ਪਾਉਣੀ ਆ, ਉਹ ਅਜੇ ਦੁੱਧ ਤੇ ਚੜਨ ਦਾ ਮਹੀਂ।
ਅੱਛਾ ਜੀ, ਤੇ ਆਹ ਵਾਲੀ। ਠੀਕ ਹੈ, ਠੀਕ ਹੈ। ਤੇ ਇਹੋ ਹੀ ਆ।
ਇਹ ਵੀਰ ਜੀ ਹਾਂ ਹਾਂ ਇਹ ਪਾਵਾਂਗੇ ਦੋਵੇਂ ਤਿੰਨੇ ਮਈਆਂ, ਇੱਧਰ ਵੀ ਹੈਗੀਆਂ ਆਪਣੇ ਕੋਲ, ਇੱਧਰ ਜਗ੍ਹਾ ਘੱਟ ਸੀ, ਫਿਰ ਇੱਧਰ ਬੱਧੀਆਂ ਆਪਾਂ।
ਅੱਛਾ ਜੀ। ਠੀਕ ਹੈ, ਠੀਕ ਹੈ। ਦੱਸਿਓ ਸਹੀ ਡਿਟੇਲ।
ਇਹ ਵੀਰ ਜੀ ਦੂਜਾ ਸੂਆ ਲਾ ਲੇ, ਤੀਜਾ ਲਾ ਲੇ ਵੀਰ ਕੋਈ ਭਰਾ। ਇਹ ਵੀ ਮੈਂ ਚੋ ਕੇ ਲਿਆਂਦੀ ਜੀ ਉੱਥੋਂ ਅੱਧੀ, ਤੇ ਮੰਨ ਲਓ ਇਹਦੇ ਕੋਲ ਕੋਈ ਛੇ ਤੋਂ ਸੱਤ ਲੀਟਰ ਦੁੱਧ ਪੂਰਾ ਤਿਆਰ ਹੈ ਨੈਟ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਇਹਦੇ ਮਗਰ ਮੰਨ ਲਓ ਮੇਲ ਕਾਫ ਜੇ, ਤੇ ਕਾਫ ਹੀ ਮੰਨ ਲਓ ਵੀ ਸੱਤ ਅੱਠ ਹਜ਼ਾਰ ਰੁਪਏ ਦਾ ਹੈਗਾ। ਉਹ ਆਪਾਂ ਵਿਖਾਉਂਦੇ ਪੂਰਾ ਪਲਿਆ ਵਾ ਮੰਨ ਲਓ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੇ, ਸੱਤ ਅੱਠ ਲੀਟਰ ਦੁੱਧ ਇਹਦੇ ਕੋਲ ਤਿਆਰ ਆ।
ਹਾਂਜੀ,
ਕਰੋ ਜੀ ਚੈੱਕ ਤੁਸੀਂ ਪਿੱਠ ਪੁੜੇ ਦੀ, ਇਹ ਵੀ ਚੰਗੀ ਆ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਦੱਸਿਆ?
ਇਹਨੂੰ ਵੀਰ ਜੀ ਸੂਈ ਨੂੰ ਮੰਨ ਲਓ ਤਕਰੀਬਨ ਕੋਈ ਚਾਰ ਕੁ ਮਹੀਨੇ ਹੋ ਹੀ ਗਏ ਹੋਣਗੇ।
ਅੱਛਾ ਜੀ। ਲਓ ਬਾਈ ਜੀ, ਚਾਰ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ। ਤੇ ਇਸ ਟਾਈਮ ਜਿਹੜਾ ਸੱਤ ਲੀਟਰ ਦੁੱਧ ਤਿਆਰ ਹੈ ਇਹਦੇ ਕੋਲ। ਤੇ ਸਿੰਗ ਜ਼ਰੂਰ ਇੱਕ ਥੋੜਾ ਜਿਹਾ ਖੁੱਲਾ ਕਰ ਗਈ, ਬਾਕੀ ਕਰਤੂਤ ਚੰਗੀ ਆ।
ਮੈਂ ਨਾ ਅਜੇ ਵੀ ਵੀਰ ਜੀ ਸੱਤ ਲੀਟਰ ਦੁੱਧ ਦੇਣ ਦਈ ਆ। ਆਹ ਮੇਲ ਕਾਫ ਵਿਖਾਓ ਪਿੱਛੇ, ਸੱਤ ਅੱਠ ਹਜ਼ਾਰ ਦਾ ਤਾਂ ਏਡਾ ਬੱਚਾ ਹੀ ਤੁਹਾਨੂੰ ਪਤਾ ਅੱਜ ਕੱਲ੍ਹ ਵਿਕ ਜਾਂਦਾ ਜੀ।
ਲਓ ਜੀ, ਆਹ ਵਾਲਾ ਮੇਲ ਕਾਫ ਜੀ, ਕਰੋ ਜੀ ਚੈੱਕ। ਇਹ ਵੀ ਪਲਿਆ ਪਲਾਇਆ ਮਿਲ ਜਾਣਾ ਤੁਹਾਨੂੰ ਨਾਲ ਹੀ।
ਪਲਿਆ ਪਲਾਇਆ ਦੋਵੇਂ ਟਾਈਮ ਵੀਰ ਜੀ ਬੱਚੇ ਦੇ ਮਿਲਦੀ ਆ।
ਅੱਛਾ ਜੀ। ਇਹਦਾ ਕੀ ਮੁੱਲ ਕਰਨਾ ਵੀਰ?
ਇਹਦਾ ਵੀਰ ਜੀ ਮੁੱਲ ਕਰਾ ਲਓ ਜਿੰਨਾ ਮਰਜ਼ੀ, ਪੈਂਹਠ ਹਜ਼ਾਰ ਦੀ ਦੇ ਦਈਏ ਜੇ,
ਵਾਕਈ ਜਾਇਜ਼ ਜੀ, ਹੋਰ ਕਰ ਦੋ ਮਾਨ ਦਾਣਾ, ਖੁੱਲੇ ਕਰੀਏ ਜੀ ਮੈਂ ਤਾਂ ਨਾ।
ਮਾਨਦਾਨ ਕਰ ਦਈਏ। ਦੋ ਸੌ ਰੁਪਏ ਛੋਟ ਵਾਲਾ ਹੀ ਕਰਨਾ ਜੀ, ਵੀਰ ਭਰਾ ਕੋਈ ਘੱਟ ਵਾਲਾ ਫੋਨ ਨਾ ਲਾਵੇ ਮੁੜ ਕੇ।
ਅੱਛਾ ਜੀ, ਠੀਕ ਆ,
ਪਚਵੰਜਾ ਹਜ਼ਾਰ ਚ ਵੀਰ ਜੀ ਦੋ ਸੌ ਰੁਪਏ ਛੋਟ ਕਰ ਦਾਂਗੇ ਲਾਸਟ, ਬਿਲਕੁਲ ਜਾਇਜ਼ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਵੰਜਾ ਹਜ਼ਾਰ ਚ ਦੋ ਪਸ਼ੂ, ਬਿਲਕੁਲ ਨਾਰਮਲ ਰੇਟ ਆ।
ਮੰਨ ਲਓ ਪੰਜਾਹ ਤੋਂ ਅੰਦਰ ਮਹੀਂ ਆ ਗਈ, ਛੇ ਹਜ਼ਾਰ ਦਾ ਕੱਟਾ ਅੱਜ ਜਿੱਥੇ ਮਰਜ਼ੀ ਕੋਈ ਖਿਲਾਰ ਕੇ ਵੇਚ ਲੇ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਤੇ ਆਜੋ ਫਿਰ। ਆ ਦੱਸਿਓ ਬਾਈ, ਇਹਦੇ ਆ ਮੱਝ ਦੇ ਬਾਰੇ ਕਿ ਝੋਟੀ ਆ?
ਇਹ ਵੀ ਵੀਰ ਜੀ ਝੋਟੀ ਪਹਿਲਾ ਸੂਆ ਵਾ ਇਹਦੇ, ਇਹ ਮੈਂ ਚੋ ਕੇ ਲਿਆਂਦੀ ਜੇ ਹੁਣ ਸਾਰੀ ਮੰਨ ਲਓ ਥੱਲੇ ਨੂੰ ਚਿੜੀ ਐ ਇਸ ਟਾਈਮ ਤੇ।
ਅੱਛਾ ਜੀ।
ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਅੱਛਾ, ਠੀਕ ਹੈ, ਠੀਕ ਹੈ।
ਸਿੰਗ ਮੂੰਹ ਦੀ ਵੇਖੋ ਕਿੰਨੀ ਸੋਹਣੀ ਆ।
ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਬਾਈ, ਕਰੋ ਚੈੱਕ।
ਇਹਦੇ ਮਗਰ ਵੀ ਵੀਰ ਜੀ ਫੀਮੇਲ ਕਾਫ ਆ, ਬਹੁਤ ਸੋਹਣੀ ਆ।
ਅੱਛਾ ਜੀ।
ਹਾਂਜੀ, ਪਲੀ ਪਲੋਸੀ ਆ। ਇਹ ਮੰਨ ਲਓ ਦੋ ਕੁ ਮਹੀਨਿਆਂ ਦੇ ਅੰਦਰ ਸੂਈ ਆ ਜੇ, ਡੇਢ ਦੀ ਲਾ ਲੇ ਕੋਈ ਦੋ ਦੀ ਲਾ ਲੇ।
ਅੱਛਾ ਜੀ।
ਤੇ ਇਹਦੇ ਕੋਲ ਦੁੱਧ ਵੀਰ ਜੀ ਨੌ ਲੀਟਰ ਹੋਊਗਾ ਜੇ ਪੂਰਾ ਫੁੱਲ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਤੇ ਸਿੰਗ ਸੁੰਗ ਬਹੁਤ ਹੀ।
ਵੀਰ ਜੀ ਨੇ ਨੌ ਦੱਸਤਾ ਤੇ ਨੌ ਹੀ ਹੋਊਗਾ, ਕੋਈ ਇਹ ਨਾ ਲਾਵੇ ਵੀ ਅੱਠ ਹੋਊਗਾ।
ਅੱਛਾ ਜੀ।
ਹਾਂਜੀ, ਇਹਦੇ ਕੋਲ ਨੌ ਲੀਟਰ ਦੁੱਧ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਇਹ ਵੀ ਨੀਲੀ ਦੇ ਵਿੱਚ ਆ ਗਈ ਹੈ, ਥੋੜਾ ਜਿਹਾ ਡਰਦੀ ਹੈ ਵੀ।
ਹੈਲੋ।
ਪਹਿਲਾ ਹੀ ਸੂਆ ਸੂਈ ਆ ਤੇ ਨੌ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ। ਤੇ ਇਹਦੇ ਪਿੱਛੇ ਵੀ ਫੀਮੇਲ ਕਾਫ ਬਾਈ।
ਹਾਂਜੀ, ਫੀਮੇਲ। ਇਹ ਵੀਰ ਜੀ ਚੋਈ ਆਪਾਂ।
ਲਓ ਬਾਈ ਜੀ, ਇਹਦੀ ਵੀ ਚਵਾਈ ਕਰਕੇ ਬਾਈ ਲੈ ਕੇ ਆਇਆ ਜੇ, ਤੇ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ, ਚਵਾਈ ਕਰਕੇ ਲਿਆਂਦੀ।
ਮੋੜ ਲਾ ਨਿਰਮਲ।
ਤੇ ਇਹਦੇ ਕੋਲ ਨੌ ਲੀਟਰ ਜਿਹੜਾ ਦੁੱਧ ਬਿਲਕੁਲ ਕੰਡੇ ਵਾਲਾ ਤਿਆਰ ਆ।
ਪੰਮਿਆ ਪੰਮਿਆ
ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ, ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ।
ਪੰਮਾ ਏ।
ਹਾਂਜੀ,
ਤੇ ਇੱਕ ਚੌਥੇ ਸੂਈ, ਉਹ ਵੀ ਸੂਣ ਵਾਲੀ ਹੈ।
ਤੇ ਇਹਦੀ ਵੀ ਵੀਰ ਜੀ ਇੱਧਰ ਫੀਮੇਲ ਦਿਖਾ ਦਿਓ, ਇੱਧਰ ਮਗਰ ਬੈਠੀ ਹੋਣੀ ਆ ਟੋਕੇ ਤੇ।
ਉਹ ਚੌਥੇ ਸੂਈ, ਉਹ ਵੀ ਸੂਣ ਵਾਲੀ ਹੈ, ਸੂਣ ਵਾਲੀ ਹੈ।
ਤੇ ਇੱਧਰ ਮਾੜੀ ਝਾਤੀ ਮਰਵਾ ਦਿਓ। ਉਹ ਜੇ ਡੇਢ ਦੀ ਲਾ ਲੇ ਕੋਈ, ਦੋ ਦੀ ਲਾ ਲੇ, ਫੀਮੇਲ ਬਹੁਤ ਸੋਹਣੀ ਵੈਸੇ ਇਹਦੇ ਮਗਰ ਵੀ।
ਬਸ ਤੇ ਇੱਕ ਦਾ ਹਫ਼ਤੇ ਤੱਕ ਸੂੰਦੀ ਆ ਉਹ ਪੰਦਰਾਂ ਤੇਰਾਂ ਚੌਦਾਂ ਕਿਲੋ ਦੁੱਧ ਭਰੂਗੀ।
ਲਓ ਬਾਈ ਜੀ, ਕਰੋ ਚੈੱਕ ਆਹ ਵਾਲਾ ਫੀਮੇਲ ਕਾਫ ਜੀ, ਤੇ ਆਪਣੀ ਸਮਝ ਨਾਲ ਬਾਈ ਜਿਹੜਾ ਵੀ ਚੈੱਕ ਕਰ ਸਕਦਾ ਵੀ ਕੋਈ ਦੋ ਕੋਈ ਡੇਢ ਦੀ ਲਾ ਲੇ।
ਤੇ ਨਹੀਂ ਇਹ ਚੌਥੇ ਸੂਏ ਸੂਣਾ।
ਹਾਂਜੀ, ਝੋਟੀ ਬਹੁਤ ਸੋਹਣੀ ਹੈ ਭਾਈ,
ਮੱਝ ਵੀ ਜਮਾ ਸੋਹਣੀ।
ਲਓ ਬਾਈ ਜੀ, ਬਹੁਤ ਹੀ ਚੰਗੀ ਹੈ ਤੇ ਪਹਿਲਾ ਹੀ ਸੂਆ ਵਾ, ਤੇ ਜਿਹੜਾ ਵੀ ਭਰਾ ਲੈ ਜਾਊਗਾ ਦਸ ਵਿੱਚ ਹੋ ਕੇ ਵੀ ਐ
ਹਾਂਜੀ। ਬਣਾ ਦਈਏ ਅੱਸੀ ਦੇ ਲਾਗੇ ਬੰਨੇ।
ਜਿੰਨੇ ਮਰਜ਼ੀ ਰੋਈਏ।
ਨਜ਼ਾਰੇ ਲਊ ਵੀ।
ਹਾਂਜੀ,
ਹਾਂਜੀ। ਤੇ ਇਹਦਾ ਕੀ ਮੁੱਲ ਬਾਈ ਫਿਰ?
ਮੁੱਲ ਵੀਰ ਜੀ ਇਹਦਾ ਆਪਾਂ ਜੋ ਮਰਜ਼ੀ ਕਰ ਲਈਏ, ਇੱਕੋ ਹੀ ਮੁੱਲ ਕਰਨਾ, ਦੋ ਸੌ ਰੁਪਏ ਛੋਟ ਵਾਲਾ ਹੀ।
ਸੱਤਰ ਅੱਸੀ ਹਜ਼ਾਰ ਦੀ। ਚਲੋ ਉੱਥੇ ਰੱਖ ਜਲੀ ਗੱਲ।
ਅੱਛਾ ਜੀ।
ਵੀਰ ਜੀ ਮੁੱਲ ਕਰਾਉਣ ਨੂੰ ਇਹ ਅੱਸੀ ਦੀ ਵੀ ਝੋਟੀ ਮੈਂ ਵੇਚ ਸਕਦਾ,
ਨਹੀਂ ਵੇਖਦਾ ਤੁਹਾਨੂੰ।
ਹਾਂਜੀ।
ਪਰ ਆਪਾਂ ਉਸ ਪਾਸੇ ਨਹੀਂ ਆਉਣਾ, ਆਪਾਂ ਜਾਇਜ਼ ਵਾਲੇ ਪਾਸੇ ਆਉਣਾ। ਇਹਦਾ
ਠੀਕ ਹੈ, ਠੀਕ ਹੈ ਜੀ।
ਇੰਨੇ ਚਿਰ ਨੂੰ ਵੇਖ ਜਾਣੇ ਡੰਗਰ ਉਹਦੇ ਤੇ।
ਵੀਰ ਜੀ ਬਹੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋਟ ਹੋਣੀ ਹੈ, ਬਹੱਤਰ ਚੋਂ
ਕਿੰਨੇ ਚੋਂ? ਠੀਕ ਹੈ, ਠੀਕ ਹੈ।
ਮੈਂ ਉੱਥੇ ਜਾਣਾ ਕਹਿੰਦਾ ਸੀ ਆਪਾਂ।
ਲਓ ਬਾਈ ਜੀ, ਬਹੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਮੈਂ ਵੀ ਵੀਡੀਓ ਪਾਉਣਾ ਅੱਗੇ।
ਦੋ ਸੌ ਰੁਪਿਆ ਛੋਟ ਹੀ ਹੋਣੀ ਹੈ।
ਮੈਂ ਉੱਥੇ ਵੀਡੀਓ ਬਣਾਉਂਦੇ ਆ, ਵੀਡੀਓ ਬਣਾਉਂਦੇ।
ਤੇ ਆ ਜਾਓ ਹੁਣ ਐਂਡ ਤੇ ਇੱਕ ਹੋਰ ਦਿਖਾਉਂਦੇ ਆਪਾਂ ਤੁਹਾਨੂੰ।
ਇਹ ਵੀਰ ਜੀ ਸੱਜਰ ਤੇ ਹੈਗਾ ਜੇ ਦੁੱਧ ਦਾ
ਦੱਸਿਓ ਬਾਈ ਇਹਦੇ ਬਾਰੇ।
ਤੇ ਮੈਂ ਉਹਨਾਂ
ਡਰਮ,
ਅੱਛਾ ਜੀ।
ਮੈਂ ਰਿਸ਼ਤੇਦਾਰ ਆਏ ਆ ਤੇ ਡੰਗਰ ਕਰ ਲਿਆ
ਤੇ ਸਮੁੰਦਰ ਵੀ ਕਹਿ ਸਕਦੇ ਇਹਨੂੰ।
ਠੀਕ
ਉਹਨੇ, ਹੁਣ ਵੀਡੀਓ ਪਾ ਲਈ,
ਇਹਨੇ ਸੱਜਰ ਨੇ
ਹੈ, ਠੀਕ ਹੈ ਜੀ।
ਡੰਗਰ ਕਰਕੇ
ਵੀਰ ਜੀ ਕਹਿ ਨੂੰ ਕਿਸੇ ਨੇ ਝੂਠ ਹੀ ਕਹਿ ਦੇਣਾ, ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ।
ਹਾਂਜੀ। ਠੀਕ ਹੈ, ਠੀਕ ਹੈ।
ਇਹ ਵੀਰ ਜੀ ਮੈਂ ਸੱਜਰ
ਲਓ ਬਾਈ ਜੀ।
ਚਲੋ ਕੋਈ ਨਹੀਂ, ਹੋਰ ਵੇਖ ਲਾ ਰੱਖ ਲਾਂਗੇ, ਰੱਖ ਲਾਂਗੇ।
ਵੀ ਮਹੀਂ ਲੈਣਾ ਹਾਂ ਤੇ ਉਦੋਂ ਫਿਰ ਉਹ ਦਿੰਦੇ ਨਹੀਂ ਸੀ ਮਹੀਂ, ਤੇ ਹੁਣ ਹੋ ਗਈ ਤੋਕੜ ਗੱਭਣ, ਹੁਣ ਮੈਂ ਲੈ ਕੇ ਆਇਆ।
ਅੱਛਾ ਜੀ।
ਚਲੋ ਠੀਕ ਹੈ।
ਇਹ ਵੀਰ ਜੀ ਹੋ ਗਈ ਜੇ ਰੱਬ ਤੁਹਾਡਾ ਭਲਾ ਕਰੇ ਪੂਰੇ ਅੱਠਾਂ ਮਹੀਨਿਆਂ ਦੀ ਗੱਭਣ, ਇਹਨੂੰ ਨੌਵਾਂ ਲੱਗਣ ਹੀ ਵਾਲਾ ਬਸ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਅਜੇ ਵੀ ਮੰਨ ਲਓ ਵੀ ਸੱਤ ਲੀਟਰ ਦੁੱਧ ਦੇਣ ਦਈਏ।
ਲਓ ਬਾਈ ਜੀ, ਅੱਠਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ
ਚਲੋ ਠੀਕ।
ਹਾਂਜੀ, ਮੈਂ ਨਾ ਅਜੇ ਵੀ ਸੱਤ ਲੀਟਰ ਵੀਰ ਜੀ ਭੱਜਣ ਹੀ ਨਹੀਂ ਦਈ ਦੁੱਧੋਂ ਕਹਿੰਦੇ ਘਰ ਵਾਲੇ ਬੰਦੇ।
ਸੱਤ ਅੱਠ ਲੀਟਰ ਦੁੱਧ। ਲਓ ਬਾਈ ਜੀ, ਚੰਗੇ ਖਾਨਦਾਨ ਵਾਲੀ ਆ ਗਈ ਆ।
ਪਰ ਜਿਹੜਾ ਕੋਈ ਵੀਰ ਭਰਾ, ਮੈਂ ਇਹ ਕਹਿਣਾ ਵੀ ਜਿਹੜਾ ਖੜੇ ਨਾ ਤੇ ਅਠਪਹਿਰੀ ਚੋਵੇ ਇਹਨੂੰ ਹੁਣ ਮੰਨ ਲਓ ਵੀ ਦੋ ਦੋ ਢਾਈ ਮਹੀਨੇ ਦੇ ਮਗਰ ਰਹਿ ਗਏ ਆ, ਤੇ ਇਹਨੂੰ ਅਠਪਹਿਰੀ ਕਰਕੇ ਤੇ ਦੁੱਧੋਂ ਮੰਨ ਲਓ ਸੁਕਾ ਦੇ ਇਹਨੂੰ।
ਹਾਂਜੀ। ਅੱਛਾ ਜੀ, ਵੀ ਟਰਾਈ ਕਰੇ ਕੋਈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਚੰਗੇ ਖਾਨਦਾਨ ਵਾਲੀ ਆ ਗਈ ਆ ਤੇ ਅੱਠਾਂ ਮਹੀਨਿਆਂ ਦੀ ਚੈੱਕ ਪਾਸ ਤੇ ਸੱਤ ਲੀਟਰ ਜਿਹੜਾ ਦੁੱਧ ਆ, ਬਿਲਕੁਲ ਹੀ ਜਿਹੜਾ ਤਿਆਰ ਦੁੱਧ ਉਹ ਹੀ ਦੱਸਿਆ ਬਾਈ ਨੇ।
ਹਾਂਜੀ, ਮੈਂ ਨਾ ਵੀਰ ਜੀ ਉਹ ਕਹਿੰਦੇ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਇਹਦੇ ਥੱਲਿਓਂ ਤੇ। ਤੇ ਹਾਂਜੀ, ਇਹ ਹਰਿਆਣਾ ਵੀਰ ਜੀ ਮਹੀਂ ਆਈ ਸੀ ਤੇ ਉਹ ਕਹਿੰਦੇ ਵੀ ਅਸੀਂ ਇੱਕ ਚਾਲੀ ਦੀ ਲਈ ਸੀ।
ਅੱਛਾ ਜੀ।
ਹਾਂਜੀ, ਤੇ ਤੁਹਾਨੂੰ ਪਤਾ ਇੰਨਾ ਦੁੱਧ ਵਾਲਾ ਡੰਗਰ ਤੁਹਾਨੂੰ ਪਤਾ ਵੀਰ ਜੀ ਜਾਇਜ਼ ਫਿਰ ਮਿਲਣਾ ਵੀ ਨਹੀਂ ਕਿਤੇ।
ਠੀਕ ਹੈ, ਠੀਕ ਹੈ ਜੀ। ਇਹ ਤਾਂ ਗੱਲ ਹੈਗੀ ਆ।
ਹਾਂਜੀ, ਤੇ ਪੂਰੀ ਖਾਨਦਾਨੀ ਵਾਲੀ ਤੇ ਕਰਤੂਤੀ ਮੱਝ ਆ।
ਲਓ ਬਾਈ ਜੀ, ਕਰੋ ਥਣ ਭਾਂਡਾ ਚੈੱਕ ਲਾਗੇ ਤੋਂ, ਤੇ ਇਧਰੋਂ ਮਿਲਕ ਵੈਨ ਦਿਖਾਓ, ਬਹੁਤ ਹੀ ਮੋਟੀ ਲੱਗੀ ਐਨ, ਪਾਈਪਾਂ ਹੀ ਲੱਗੀਆਂ ਵਾ।
ਮੈਂ ਨਾ ਪੈਪ ਪੈਪਾਂ ਹੀ ਲੱਗੀਆਂ ਵੀਰ ਜੀ, ਪੈਪਾਂ ਹੀ ਤੇ।
ਕਰੋ ਜੀ ਚੈੱਕ ਲਾਗੇ ਤੋਂ ਥਣ ਭਾਂਡਾ ਤੇ ਮਿਲਕ ਵੈਨ 'ਚ ਬਹੁਤ ਹੀ ਚੰਗੀ ਲੱਗੀ ਆ।
ਹਾਂਜੀ
ਤੇ ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਇਹਨੇ ਸੱਜਰ ਨੇ ਚਵਾਇਆ ਵਾ।
ਹਾਂਜੀ, ਸਿੰਘ ਮੂੰਹ ਦੀ ਵੀਰ ਜੀ ਫਿਰ ਬਹੁਤ ਸੋਹਣੀ ਆ।
ਤੇ ਇਹਦਾ ਫਿਰ ਮੁੱਲ ਕੀ ਕਰਨਾ ਬਾਈ?
ਇਹਦਾ ਮੁੱਲ ਵੀਰ ਜੀ, ਮੁੱਲ ਭਾਵੇਂ ਲੱਖੋਂ ਬਾਹਰ ਮੰਗ ਲਈਏ, ਇਹਦਾ ਲੱਖੋਂ ਬਾਹਰ ਵੀ ਮੰਨ ਲਓ ਵੀ ਵਿਕਣ ਦੀ ਤਿਆਰ ਆ ਇਹ।
ਇਹਦਾ ਕੀ ਮੁੱਲ ਕਰਨਾ? ਹਾਂਜੀ।
ਤੇ ਪਰ ਆਪਾਂ ਨੂੰ ਚਲੋ ਜਾਇਜ਼ ਮਿਲ ਗਈ, ਆਪਾਂ ਜਾਇਜ਼ ਹੀ ਦੇ ਦੇਣੀ ਆ।
ਹਾਂਜੀ ਹਾਂਜੀ।
ਇਹ ਵੀ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਮੰਨ ਲਓ ਨੱਬੇ ਕਰਾ ਲਓ, ਪਚਾਸੀ ਕਰਾ ਲਓ, ਲਾਸਟ ਅੱਸੀ ਦੀ ਦੇ ਦਈਏ ਜੇ, ਕਰ ਦਈਏ ਕੋਈ ਜਾਇਜ਼।
ਅੱਛਾ ਜੀ। ਚੱਲ ਛੱਡ ਦੋ, ਕਰ ਦੋ ਅੰਦਰ ਯਾਰ ਖੰਡ,
ਕਰ ਲਓ ਮਾਂ।
ਹਾਂਜੀ, ਦੋ ਛੱਡ ਦਾਂਗੇ ਵੀਰ ਜੀ, ਅਠੱਤਰ ਹਜ਼ਾਰ ਚੋਂ ਵੀ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਜਾਣ ਦੋ ਅੰਦਰ ਹੀ। ਅੱਸੀ ਤੋਂ ਅਠੱਤਰ ਦੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਠੱਤਰ ਹਜ਼ਾਰ ਚ ਤੋਕੜ ਗੱਬਣਾ ਤੇ ਸੱਜਰਾ ਜਿਹੜਾ ਹੀ ਦੁੱਧ ਦੇਈ ਜਾਂਦੀ ਅਜੇ।
ਹਾਂਜੀ, ਮੈਂ ਨਾ ਵੀਰ ਜੀ ਸੱਜਰ ਜਿੱਦਣ ਡੇਢ ਲੱਖ ਦੀ ਮਹੀਂ ਜਿੱਥੇ ਮਰਜ਼ੀ ਖਿਲਾਰ ਕੇ ਕੋਈ ਇੰਨਾ ਜ਼ਿਆਦਾ ਲੇਵਾ ਬਣਾਊਗੀ ਥੱਲਿਓਂ, ਜਿੱਥੇ ਮਰਜ਼ੀ ਖਿਲਾਰ ਕੇ ਵੇਚ ਲੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਐਨ ਮੰਡੀ ਲਾਤੀ ਬਾਈ ਨੇ ਘਰੇ ਹੀ, ਮਿੰਨੀ ਮੰਡੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਚੜ੍ਹਦੇ ਤੋਂ ਚੜ੍ਹਦਾ ਇਹ ਪਸ਼ੂ ਰੱਖਿਆ ਬਾਈ ਨੇ, ਕਰੋ ਚੈੱਕ।
ਮੈਂ ਨਾ ਵੀਰ ਭਰਾਵਾਂ ਵਾਸਤੇ ਤੋਹਫੇ ਲਿਆਂਦੇ ਜੇਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਹਰ ਤਰ੍ਹਾਂ ਦਾ ਪਸ਼ੂ ਰੱਖਿਆ, ਨਿੱਕੇ ਤੋਂ ਨਿੱਕਾ ਰੇਟ ਤੇ ਵੱਡੇ ਤੋਂ ਵੱਡਾ। ਤੇ ਕਰੋ ਜੀ ਚੈੱਕ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਵੀਰ ਭਰਾ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।